ਲੋ ਜੀ, ਇਹ ਚੱਲ ਰਹੀ ਆ ਰਾਣੀ ਸੁੰਦਰਾ। ਹਾਏ ਓ ਰੱਬਾ ਬਾਈ, ਟਾਈਮ ਹੋ ਗਿਆ ਬਹੁਤ। ਟਾਈਮ ਮੈਂ ਕਿਹਾ ਘੱਟੋ ਘੱਟ 8 ਵੱਜ ਗਏ ਜੀ। ਉਹ ਕਿੰਨਾ। ਲੋ ਬਾਈ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਬਾਈ ਅੱਜ ਲਾਹਣ ਆਏ ਹੋਏ ਸੀਗੇ ਜੀਰੀ, ਤੁਹਾਨੂੰ ਪਤਾ ਨਾ ਜੀ, ਥੋੜ੍ਹਾ ਜਿਹਾ ਦੂਰ ਸੀਗਾ, ਪਰ ਚਲੋ ਕੋਈ ਗੱਲ ਨਹੀਂ, ਰਿਸ਼ਤੇਦਾਰੀ ਪੈਂਦੀ ਸੀਗੀ, ਇਸ ਕਰਕੇ ਲਾਹਣ ਆ ਗਏ ਸੀਗੇ। ਠੀਕ ਹੈ ਬਾਈ, ਕਈ ਲੋਕ ਕਹਿੰਦੇ ਨਾ ਵੀ ਨਾ ਕੋਈ ਕਿਰਪੈਨ ਵਾਲੇ ਹੈ ਨਾ, ਜਿੱਦਾਂ ਹੋ ਗਏ, ਜੇ ਕੋਈ ਹੋਰ ਹੋ ਗਿਆ ਨਾ, ਬਾਈ ਯਾਰ ਉੱਥੇ ਤਾਂ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ, ਅਸੀਂ ਉਹਨਾਂ ਦਾ ਇੰਨਾ ਕੰਮ ਕਰਕੇ ਆਏ ਹਾਂ, ਕਿਸੇ ਨੇ ਚਾਹ ਨਹੀਂ ਪੁੱਛੀ। ਬਾਈ ਮੈਂ ਪਹਿਲੇ ਹੀ ਬੰਦੇ ਦੇਖਿਆ, ਦੇਖੋ ਮੈਂ ਪਹਿਲੀ ਵਾਰ ਆਇਆ, ਠੀਕ ਹੈ ਜੀ, ਇਹਨਾਂ ਨਾਲ। ਤੁਹਾਨੂੰ ਪਤਾ ਮੈਂ ਕੱਲ੍ਹ ਆਇਆ ਸੀਗਾ, ਅੱਜ ਮੇਰਾ ਦੂਆ ਦਿਨ ਆ, ਠੀਕ ਹੈ ਜੀ। ਪਹਿਲਾਂ ਅਸੀਂ ਆਏ ਜੀ, ਸਾਨੂੰ ਠੰਡਿਆਂ ਨਾਲ ਲੇਜ਼, ਠੀਕ ਹੈ ਜੀ। ਉਹਦੇ ਬਾਅਦ ਆਪਣਾ ਅਰਦਾਸ ਕੀਤੀ, ਠੀਕ ਆ, ਬਰਫੀਆਂ ਦਾ ਡੱਬਾ, ਠੀਕ ਹੈ ਜੀ। ਉਹਦੇ ਬਾਅਦ ਦੁਪਹਿਰ ਨੂੰ ਰੋਟੀ, ਪਨੀਰ, ਦਾਲ ਤੇ ਰੋਟੀਆਂ, ਠੀਕ ਹੈ ਜੀ, ਨਾਲ ਦਹੀਂ। ਤੇ ਹੁਣ ਵੱਜ ਚੁੱਕੇ ਆ ਮੇਰੇ ਹਿਸਾਬ ਨਾਲ 4 ਕੁ, ਹੁਣ ਲੈ ਕੇ ਆਏ ਜੀ ਠੰਡੇ। ਇਹ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਪਤਾ ਕਿਆ ਵੀ ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ ਨਾ, ਵੀ ਕੋਈ ਐਂ ਨਹੀਂ ਹੁੰਦਾ ਵੀ ਹਾਂ ਬਈ ਜੇ ਇੱਕ ਬੰਦੇ ਨੇ ਤੁਹਾਨੂੰ ਕੁਝ ਨਹੀਂ ਦਿੱਤਾ ਤਾਂ ਕੋਈ ਵੀ ਨਹੀਂ ਦਊਗਾ, ਐਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸਾਰੇ ਬੰਦੇ ਅਲੱਗ-ਅਲੱਗ ਹੁੰਦੇ ਆ ਬਈ, ਚੜ੍ਹਤ ਚੜ੍ਹਤ ਬੰਦੇ ਬੈਠੇ ਆ। ਇਹ ਦੇਖੋ ਜੀ, ਆਪਾਂ ਨੇ ਲਾਤੀ, ਬਾਕੀ ਇੱਧਰ ਚੱਲ ਰਹੀ ਹੈ ਜੀ, ਅੱਜ ਨਿਬੇੜ ਕੇ ਜਾਵਾਂਗੇ। ਦੇਖੋ ਜੀ, ਇਹ ਥਰਮਲ ਪਲਾਂਟ ਜਮਾਂ ਹੀ ਥਰਮਲ ਪਲਾਂਟ ਦੇ ਨਾਲ ਆ ਜੀ। ਜਿਹੜੀ ਇਹਦੀ ਜ਼ਮੀਨ ਦਾ ਆਪਣਾ ਰੇਟ ਆ ਜੀ, ਉਹ ਹੈਗਾ ਜੀ ਘੱਟੋ ਘੱਟ 1.25 ਕਰੋੜ, 1.25 ਕਰੋੜ ਦਾ ਕਿੱਲਾ ਹੈ ਜੀ। ਠੀਕ ਹੈ ਜੀ, ਨਾਲ ਸੜਕ ਲੱਗਦੀ ਆ ਉਹਦੇ ਬਿਜਲੀ ਵਾਲਾ ਉਹਦੇ ਨਾਲ, ਠੀਕ ਹੈ ਜੀ। ਤੇ ਇੱਧਰਲੇ ਪਾਸੇ ਆਪਣਾ ਆਰਮੀ ਏਰੀਆ ਜੀ ਇਹ ਸਾਰਾ, ਠੀਕ ਹੈ ਜੀ। ਪਿੰਡ ਵਿੱਚ, ਹਰ ਪਿੰਡ ਵਿੱਚ ਹਰਿਆਲੀ ਇੰਨੀ, ਤੁਸੀਂ ਗੱਲ ਛੱਡ ਦਿਓ, ਸਾਰੇ ਪਾਸੇ ਦੇਖ ਲਓ, ਹਰਾ ਹੀ ਹਰਾ, ਹਰਾ ਹੀ ਹਰਾ, ਹਰਾ ਹੀ ਹਰਾ ਭਰਿਆ ਹੋਇਆ। ਉਹ ਖੜ੍ਹੀ ਸਾਡੀ ਮਸ਼ੀਨ। ਜੀ, ਖੜ੍ਹੀ ਆ ਮਸ਼ੀਨ ਜੀ, ਕਰਤੀ ਪੂਰੀ ਪੈਕ। ਹੁਣ ਚੱਲਾਂਗੇ, ਹੁਣ ਲਾਵਾਂਗੇ ਜੀਰੀ।
Dhillon Sahib on the floor. ਲੋ ਬਾਈ ਜੀ, ਸਾਡੇ ਨਾ ਸ਼ਹਿਰਾਂ ਕਿੰਨੀ ਨਾ ਕੋਈ ਬੰਦਾ ਨਾ ਕਿਸੇ ਦੀ ਮਦਦ ਨਹੀਂ ਕਰਦਾ ਨਾ, ਕਿਸੇ ਨੂੰ ਕੋਈ ਫਰਕ ਨਹੀਂ ਕਹਿਣਾ ਵੀ ਹਾਂ ਦੂਜੇ ਘਰ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਦੇਖੋ ਜੀ, ਵੀਰ ਜੀ ਨੇ ਨਾ ਲਵਾਣੀ ਸੀਗੀ ਜੀਰੀ ਤੇ ਬਾਈ ਜੀ ਦੇ ਰਿਸ਼ਤੇ ਭਾਈ ਆਏ ਆ, ਪਿੰਡ ਦੇ ਬੰਦੇ ਆਏ ਆ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਜੀ, ਇਹ ਸਾਰੇ ਪਿੰਡ ਦੇ ਬੰਦੇ ਆ ਜਿਨ੍ਹਾਂ ਨੇ ਬਾਈ ਦੇ ਨਾਲ ਹੋ ਕੇ ਕੰਮ ਕਰਾਉਣਾ ਹੈ। ਦੇਖੋ ਜੀ, ਪੂਰੀ ਸੈਨਾ ਪਹੁੰਚ ਗਈ ਪੂਰੀ ਹੈ। ਫਿਰ ਤੁਸੀਂ ਯਾਰ ਇੰਨੀ ਸੈਨਾ ਦੀ ਇਹਦੇ ਸਿਰ 'ਤੇ ਰੱਖ ਲਿਆਂਦੇ ਇੱਕ ਇੱਕ ਦੋ ਦੋ।
ਮਤਲਬ ਸਾਨੂੰ ਹੁਕਮ ਤਾਂ ਕਰਦੇ ਸੀ, ਚੱਕ ਲੈਣੀ ਸੀ ਜੀ।
ਹਾਂ, ਲਿਆਇਆ ਉਹ ਜਾਂ ਹਲੇ? ਅੱਛਾ, ਗਿਆ ਹੋਇਆ ਲੈਣ। ਲੈ ਵੀ ਉੱਧਰ ਜਾ, ਉੱਧਰ ਜਾ, ਉੱਧਰ ਜਾ। ਚਾਲੂ ਕਿੱਥੇ ਦੇ? ਲੋ ਬਾਈ ਜੀ।
ਪਾਣੀ ਮਾਰ ਕੇ ਪੂਰੀ ਚੱਲਦਾ ਰੱਖਣਾ ਦਾ ਕਰਕੇ।
ਬਾਈ, ਕਿੰਨੇ ਕਿੱਲੇ ਲੱਗ ਗਏ? ਕਿੰਨੇ ਕਿੱਲੇ ਲੱਗ ਗਏ ਹੋਣੇ ਹੁਣ? 1.5 ਕਿੱਲਾ ਲੱਗ ਗਿਆ ਬਾਈ, 1.5 ਕਿੱਲਾ ਲੱਗ ਗਿਆ। ਪਨੀਰੀ ਮੈਂ ਕਹਿੰਦਾ ਥੁੜ ਜੂਗੀ ਕਿ ਨਹੀਂ, ਬਹੁਤ ਆ ਪਨੀਰੀ ਬਾਈ। ਹੁਣ ਕਿੰਨੇ ਕਿੱਲੇ ਲਾਣੇ ਆਪਾਂ ਨੇ? 5 ਕਿੱਲੇ ਲਾਣੇ? ਪੰਜ ਹੈ ਨਾ? ਲੋ ਜੀ, 5 ਕਿੱਲੇ ਲਾਣੇ ਆ ਜੀ। ਬਾਕੀ 1.5 ਕਿੱਲਾ ਆਪਣਾ ਹੋ ਗਿਆ। ਬਾਕੀ ਇਹ ਹੈ ਜੀ, ਤੇ ਬਾਕੀ ਉਹ ਬਚੀ ਵੀ ਰਹਿ ਗਈ ਬਸ ਇੰਨੀ ਕੁ।
ਲੱਦ ਦੋ ਅੰਕਲ ਹੋਰ।
ਵਿੱਚ ਦੇ ਵੇਸਟ ਮਟੀਰੀਅਲ ਬਹੁਤ ਨਿਕਲਦਾ ਜੀ। ਆਹ ਦੇਖੋ ਜੀ, ਜਿਹੜੀ ਆਲੇ ਦੁਆਲੇ ਦੇ ਹੁੰਦੀ ਨਾ, ਫਿਰ ਕਟਿੰਗ ਕਰਨੀ ਪੈਂਦੀ ਉਹਨੂੰ, ਕਿਉਂਕਿ ਮਸ਼ੀਨ ਵਿੱਚ ਹੈ ਨਾ, ਦੇਖੋ ਜੀ, ਆਹ ਚੀਜ਼ ਨਾ, ਆਹ ਚੀਜ਼ ਚਾਹੀਦੀ ਹੈ। ਦੇਖੋ ਜੀ, ਐਨ ਪਲੇਨ ਮਸ਼ੀਨ ਨੂੰ। ਜੇ ਉਬੜ ਖਾਬੜ ਜਿਹੀ ਹੋਊਗੀ ਤਾਂ ਫਿਰ ਮਸ਼ੀਨ ਚੱਕਦੀ ਨਹੀਂ ਹੈਗੀ ਦਾਣਾ। ਐਕਣਾ ਸਾਫ਼ ਹੋਊਗੀ ਨਾ, ਫਿਰ ਐਂ ਚੱਕਦੀ ਜਾਂਦੀ ਆ। ਚਲੋ ਜੀ, 1.5 ਕਿੱਲਾ ਹੋ ਗਿਆ, ਬਾਕੀ ਰੱਬ ਰੱਖੇ ਸੁੱਖ। ਅੱਜ ਹੋ ਜੂਵੇ ਬਸ ਕੰਮ, ਚੱਲੀਏ ਫਟਾਫਟ ਘਰ ਨੂੰ। ਇਹ ਆ ਜੀ ਮਿਲਟਰੀ ਏਰੀਆ ਆਪਣਾ। ਬਾਈ, ਜਿਹੜਾ ਮਿਲਟਰੀ ਏਰੀਆ ਕਿੰਨੇ ਕਿੱਲੇ ਚ ਨੂੰ ਬਣਿਆ ਪਾਊਗਾ?
ਯਾਰ, ਕਾਫੀ ਹੈਗਾ, ਦੋ ਪਾਸੇ ਸਮਝ ਲਓ, ਇੱਧਰ ਤਾਂ ਇਹਨਾਂ ਦੀ ਉਹ ਹੈਗੀ ਡਿਊਟੀਆਂ, ਪਰਲੇ ਪਾਸੇ ਰਿਹਾਇਸ਼ ਹੈ।
ਕਿੱਧਰਲੇ ਪਾਸੇ ਰਿਹਾਇਸ਼ ਹੈ ਜੀ?
ਉਹ ਪਰਲੇ ਪਾਸੇ।
ਮਤਲਬ ਇਸੀ ਵਿੱਚ ਹੀ?
ਨਹੀਂ, ਇਹ ਅਲੱਗ ਹੈ, ਉਹ ਅਲੱਗ ਹੈ।
ਅੱਛਾ, ਉਹ ਅਲੱਗ ਆ। ਅੱਛਾ, ਹੋਰ ਵੀ ਬਣਾਇਆ ਹੋਇਆ ਪਿੰਡ ਵਿੱਚ ਹੈ ਜਾਂ ਪਿੰਡ ਦੇ ਬਾਹਰ ਹੈ ਜੀ?
ਆਹੀ ਇਹਦੇ ਸਾਹਮਣੇ ਆ ਜਾਂਦਾ, ਉਹ ਸਾਹਮਣੇ ਜਿੱਥੇ ਸਫੈਦੇ ਜਿਹੇ ਖੜੇ।
ਹਾਂਜੀ।
ਉੱਥੇ ਹੈਗਾ।
ਕਿੰਨੇ ਕੁ ਜਣੇ ਰਹਿੰਦੇ ਆ ਜੀ ਉੱਥੇ?
ਕਾਫੀ ਹੈ, ਮਤਲਬ ਏਅਰ ਫੋਰਸ ਦਾ ਏਰੀਆ ਮਤਲਬ।
ਏਅਰ ਫੋਰਸ ਦਾ ਏਰੀਆ ਹੈ।
ਹਾਂ, ਇਹਦੇ 'ਚ ਅਸਲਾ ਉਸਲਾ ਇੱਥੇ ਹੈ ਨਾ।
ਇਹਦੇ ਚ ਹੈ ਨਾ ਜੀ?
ਹਾਂ, ਇਹਦੇ 'ਚ ਅਸਲਾ। ਖੂਹ ਹੈ ਇੱਥੇ।
ਖੂਹ ਕਾਹਦਾ ਜੀ?
ਖੂਹਾਂ 'ਚ ਅਸਲਾ।
ਖੂਹ ਪੱਟਿਆ ਬਾਈ?
ਹਾਂ, ਹਾਂ।
ਅੱਛਾ, ਉਹਦੇ 'ਚ ਰੱਖਿਆ ਬਾਈ?
ਉਹਦੇ 'ਚ ਅਸਲਾ ਗੁਪਤ ਹੈ, ਮਤਲਬ ਜਿਹੜਾ ਇਹ ਏਰੀਆ ਪਹਿਲਾਂ ਗੁਪਤ ਦਾ।
ਗੁਪਤ ਆ ਜੀ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਅਸਲਾ।
ਵਧੀਆ ਜੀ, ਵਧੀਆ। ਬਾਈ, ਕਿਹੜੀ ਕਿਹੜੀ ਇੱਥੇ ਦੋਏ ਫਸਲਾਂ ਲੱਗਦੀ ਆਪਾਂ ਜੀ? ਆਪਣਾ ਪਿੰਡ ਆਹੀ ਹੈ ਨਾ ਜੀ?
ਮੇਰਾ ਪਿੰਡ ਹੈ।
ਕਿਆ ਨਾਮ ਹੈ ਜੀ ਪਿੰਡ ਦਾ?
ਮੇਰਾ ਧੁੰਮਾ ਪਿੰਡ ਹੈ।
ਧੁੰਮਾ, ਆਹ ਪਿੰਡ ਦਾ ਨਾਮ ਧੁੰਮਾ ਹੈ?
ਧੁੰਮਾ।
ਧੁੰਮਾ।
ਅੱਛਾ, ਤੁਹਾਨੂੰ ਉਹ ਕਿਹੜਾ ਪੈਂਦਾ ਜ਼ਿਲ੍ਹਾ?
ਜ਼ਿਲ੍ਹਾ ਸਾਨੂੰ ਪਟਿਆਲਾ ਹੀ ਹੈ।
ਔਰ ਉਹ ਦੂਆ ਤਹਿਸੀਲ?
ਰਾਜਪੁਰ।
ਤਹਿਸੀਲ ਰਾਜਪੁਰ, ਰਾਜਪੁਰੇ।
ਰਾਜਪੁਰ।
ਆਪਾਂ ਵੀ ਖੇਤੀ ਕਰਦੇ ਹਾਂ ਜੀ? ਖੇਤੀ। ਕਿੰਨੇ ਕਿੱਲੇ ਜੀ ਇਹ?
ਮੇਰੇ 5-6 ਕਿੱਲੇ।
5-6 ਕਿੱਲੇ ਜੀ ਤੁਹਾਡੇ ਆਪਣੇ? ਤੇ ਉਹ ਵੀ ਲਈ ਵੀ ਜੀ ਕੋਈ?
ਠੇਕੇ ਠੁਕੇ।
ਠੇਕੇ ਪਾ ਜੀ?
ਵਾ ਆਪਣੇ ਆਪਣੇ ਯਾਰ।
ਇੱਥੇ ਜ਼ਿਆਦਾਤਰ ਲੋਕਾਂ ਨੇ ਠੇਕੇ 'ਪਾ ਲਈ ਵੀ ਨਾ ਜੀ ਮਸ਼ੀਨ।
ਹਾਂ, ਠੇਕੇ ਤੇ ਵੀ।
ਬਹੁਤ, ਬਹੁਤ ਜ਼ਿਆਦਾ। ਜਿੰਨੇ ਵੀ ਮੈਨੂੰ ਮੁੰਡੇ ਮਿਲੇ ਆ ਜੀ, ਸਾਰੇ ਜੀ ਕੋਈ 10 ਕਿੱਲੇ ਦੀ ਕਰ ਰਿਹਾ ਏ, ਕੋਈ 20 ਕਿੱਲੇ ਦੀ ਕਰ ਰਿਹਾ ਏ, ਹੈ ਨਾ ਜੀ?
ਠੇਕੇ ਤੇ। ਹਾਂ।
ਐਕਣਾ ਜੀ।
ਆਪਣੇ ਠੇਕੇ ਤੇ ਜ਼ਿਆਦਾ।
ਉਹ ਕਹਿੰਦਾ ਚਲੋ ਵਧੀਆ ਬਚੀ ਜਾਂਦਾ। ਵੈਸੇ ਜੇ ਤਿੰਨ ਫਸਲਾਂ ਲੱਗੇ ਉਹਨਾਂ ਨੂੰ ਹੋਰ ਵੀ ਬਚ ਸਕਦਾ ਏ।
ਜ਼ਿਆਦਾ।
ਹਾਂ ਜੀ, ਉਹਨਾਂ ਨੂੰ, ਹਾਂ। ਸਾਡੀ ਜ਼ਮੀਨ ਹੈ ਜੀ ਅਮਲੋਹ ਕਨੀ।
ਅਮਲੋਹ ਕਨੀ ਹੈ, ਠੀਕ ਹੈ।
ਠੀਕ ਹੈ ਜੀ। ਬਾਈ ਉੱਥੇ ਤਿੰਨ ਫਸਲਾਂ ਲਾਉਂਦੇ ਉਹ। ਇਸ ਵਾਰ ਦਾ ਤੁਸੀਂ ਸੁਣ ਲਓ, ਇਸ ਵਾਰ ਉਹਨਾਂ ਨੇ ਆਲੂ ਲਾਏ ਹੈ ਜੀ, ਠੀਕ ਆ। ਕਿੰਨੇ ਕਿੱਲੇ ਆ? ਸਾਢੇ 22 ਕਿੱਲੇ, ਠੀਕ ਹੈ ਜੀ। ਅੱਛਾ। ਸਾਢੇ 22 ਕਿੱਲਿਆਂ 'ਚ ਆਲੂ ਲਾਤੇ, ਠੀਕ ਹੈ ਜੀ। ਇੰਨਾ ਸੋਹਣਾ ਰੇਟ ਮਿਲਿਆ।
ਆਲੂ ਦਾ ਰੇਟ ਠੀਕ ਸੀ।
ਇੱਕ ਕਿੱਲੇ ਮਾ ਤੇ 280 ਬੋਰੀਆਂ ਨਿਕਲੀਆਂ।
280 ਬੋਰੀ।
ਇੱਕ ਕਿੱਲੇ ਮਾ ਤੇ ਜੀ। ਹੁਣ 22 ਕਿੱਲੇ ਦੇਖ ਲਓ ਜੀ ਫਿਰ। ਉਹਦੇ ਬਾਅਦ ਮੱਕੀ ਲਾਈ ਜੀ ਫਿਰ ਉਹਨਾਂ ਨੇ। ਹੈਂ ਜੀ।
ਫਿਰ ਉਹ ਤੋਂ ਬਾਅਦ ਜੀਰੀ ਲਾ ਦੀ।
ਹੁਣ 22 ਕਿੱਲਿਆਂ ਮਾ ਮੱਕੀ ਲਾਤੀ, ਠੀਕ ਹੈ ਜੀ। ਉਹਦਾ ਰੇਟ ਕਿੰਨਾ ਤਾ ਜੀ? ਸਰਕਾਰੀ ਰੇਟ 2250 ਰੁਪਇਆ। ਦੇਖ ਲਓ ਜੀ।
ਅੱਛਾ।
2250।
2250 ਮਤਲਬ।
ਉਹ ਬੰਦਾ ਮੈਨੂੰ ਕਹਿੰਦਾ ਹੈਗਾ, ਕਹਿੰਦਾ ਅਸੀਂ ਤਾਂ ਨਾ, ਕਹਿੰਦਾ ਵੀ ਤੂੰ ਮੰਨ ਕੇ ਚੱਲ ਵੀ ਤੁਹਾਡਾ ਜਿਹੜਾ ਅਸੀਂ ਉਹ ਦਿੰਨੇ ਆ, ਠੇਕਾ ਦਿੰਨੇ ਆ, ਵੀ ਸਾਡਾ ਇੱਕ ਡੇਢ ਫਸਲ 'ਚ ਨਿਕਲ ਜਾਂਦਾ ਏ।
ਨਿਕਲ ਜਾਂਦਾ। ਉਹਦਾ ਤਾਂ ਹੀ ਤਾਂ ਫਿਰ ਰੇਟ ਉੱਧਰ ਜ਼ਿਆਦਾ ਗਿਆ, ਮਤਲਬ।
ਹੈ ਨਾ ਜੀ।
ਰੇਟ ਜ਼ਿਆਦਾ।
ਉਹ ਕਹਿੰਦੇ ਵੀ ਸਾਡਾ ਨਾ ਵੀ ਇੰਨਾ ਕੁ ਤਾਂ ਨਿਕਲ ਜਾਂਦਾ ਉਹੀ ਬਸ।
ਹਾਂ, ਉੱਧਰ ਰੇਟ ਬਾਈ ਜ਼ਿਆਦਾ ਹੈ।
ਜਦ ਅਸੀਂ ਜ਼ਮੀਨ ਲਈ ਤੀ ਜੀ ਪਹਿਲਾਂ, ਦੇਖ ਲਓ ਜੀ, 2008 ਉੱਠ 'ਚ ਲਈ ਤੀ, ਮੈਂ ਕਹਿੰਦਾ ਇਹ ਸਿਰਫ 18, ਪਤਾ ਨਹੀਂ 18-19 ਲੱਖ ਦੀ ਮਿਲੀ ਤੀ ਜੀ, ਠੀਕ ਹੈ ਜੀ। ਔਰ ਹੁਣ ਰੇਟ ਹੈਗਾ ਜੀ ਉਹਦਾ ਘੱਟੋ ਘੱਟ 90 ਲੱਖ।
90 ਲੱਖ ਹੋ ਗਿਆ ਰੇਟ।
ਹੈ ਨਾ ਜੀ, ਤੁਹਾਡੀ ਵੀ ਇੱਧਰ ਹੋ ਗਿਆ ਨਾ ਜੀ ਰੇਟ, ਇੱਧਰ ਵੀ ਕਰੋੜ ਤੇ ਉੱਪਰ ਹੀ ਗੱਲ ਹੁੰਦੀ ਇੱਧਰ ਵੀ।
2.5 ਕਰੋੜ ਦੇ ਲਗਭਗ ਚਲੇ ਗਏ।
ਇਹਦੇ ਉੱਪਰ ਆ ਨਾ ਜੀ। ਕਿਹੜੀ ਕੰਪਨੀ ਆਈ ਵੀ ਹੈ ਜੀ ਇੱਥੇ?
ਕੰਪਨੀ ਨਹੀਂ ਵੈਸੇ ਮਤਲਬ ਹੈਗਾ।
ਹਾਂਜੀ।
ਕੰਪਨੀ ਕੋਈ ਨਹੀਂ ਹੈਗੀ।
ਖਰੀਦਦਾ ਕੌਣ ਹੈ ਜੀ ਫਿਰ? ਕਿਸੇ ਨੇ ਵੇਚੀ ਵੀ ਹੈ, ਕੱਲੇ ਵੇਚੀ?
ਵੀ ਹੈ, ਕਈਆਂ ਨੇ ਖਰੀਦ, ਮਤਲਬ ਜਿਹੜੇ ਬਾਹਰ ਦੇ ਬੰਦੇ ਨੇ ਖਰੀਦੀ।
ਅੱਛਾ ਜੀ, ਉਹ ਫਿਰ ਕੀ ਕਰੂੰਗੇ ਜੀ ਉਹ ਤੇ ਉਹਨਾਂ ਦੇ?
ਖੇਤੀ ਹੈ, ਠੇਕੇ ਤੇ ਦੇਈ ਵੀ ਲੈ ਕੇ।
ਅੱਛਾ, ਠੇਕੇ 'ਤੇ ਦੇਈ ਵੀ ਦੇ ਕੇ। ਠੀਕ। ਔਰ ਇੱਕ ਤੁਸੀਂ ਕੰਮ ਕਰਦੇ ਟਰੈਕਟਰਾਂ ਦਾ। ਬਾਈ ਆਵਾਜ਼ ਘੱਟ ਕਰਨੀ ਮਾੜੀ। ਟਰੈਕਟਰਾਂ ਦਾ ਕੰਮ A to Z ਜੀ।
A to Z।
ਕੋਈ ਵੀ ਟਰੈਕਟਰ ਹੋਵੇ।
ਜਿਹੜਾ ਮਰਜ਼ੀ, ਮੈਨੂੰ 40 ਸਾਲ ਹੋ ਗਏ, 85 'ਚ ਮੈਂ ਦੁਕਾਨ ਕਰੀ।
ਕਿੱਥੇ ਹੈ ਜੀ ਦੁਕਾਨ ਆਪਣੀ?
ਮਾਨਕਪੁਰ।
ਹੈ?
ਮਾਨਕਪੁਰ।
ਮਾਨਕਪੁਰ।
ਮਾਨਕਪੁਰ ਖੇੜਾ।
ਖੇੜਾ ਮਾਨਕਪੁਰ। ਹਾਂ। ਖੇੜਾ ਮਾਨਕਪੁਰ। ਤੁਹਾਡਾ ਆਪਣਾ ਨੰਬਰ ਬੋਲੋ ਜੀ ਇੱਕ ਵਾਰੀ।
98768 24906।
ਹੌਲੀ ਹੌਲੀ।
98768 24906।
ਲਓ ਜੀ, ਇਹ ਬਾਈ ਜੀ ਦਾ ਨੰਬਰ ਹੈ ਜੀ। ਜੇ ਕਿਸੇ ਬਾਈ ਬੰਦੇ ਟਰੈਕਟਰ 'ਚ ਕੋਈ ਵੀ ਪ੍ਰੋਬਲਮ ਆਉਂਦੀ ਆ, ਠੀਕ ਹੈ ਜੀ, ਤਾਂ ਬਾਈ ਕੋਲ ਆ ਸਕਦੇ ਆ। 40 ਸਾਲ ਦਾ ਐਕਸਪੀਰੀਅੰਸ ਆ ਬਾਈ ਜੀ ਨੂੰ। ਕੋਈ ਵੀ ਚੀਜ਼, ਕੋਈ ਵੀ ਮਤਲਬ ਕੋਈ ਵੀ ਟਰੈਕਟਰ ਦੀ ਕੱਲੇ ਕੱਲੇ ਨਟ, ਕੱਲਾ ਕੱਲੀ ਚੀਜ਼ ਪਤਾ ਜੀ। ਠੀਕ ਹੈ ਨਾ ਜੀ ਬਾਈ?
85 'ਚ ਵਰਕਸ਼ਾਪ ਕਰੀ ਜੀ ਮੈਂ।
ਅੱਛਾ ਜੀ। ਕੋਈ ਬਾਈ ਇਹ ਬੰਦਾ ਵੀਡੀਓ ਦੇਖ ਕੇ ਆਊਗਾ ਜੀ, ਠੀਕ ਹੈ ਜੀ, ਵਧੀਆ ਕੰਮ ਕਰੂੰਗਾ ਜੀ।
ਲਓ ਜੀ ਬਾਈ, ਬਾਈ ਜੀ ਕਹਿੰਦੇ ਕੋਈ ਵੀਡੀਓ ਦੇਖ ਕੇ ਆਊਂਗਾ ਤਾਂ ਕੰਮ ਉਹਦਾ ਇੱਕ ਨੰਬਰ ਓਕੇ ਹੋਊਗਾ। ਵੈਸੇ ਤਾਂ ਇਹ ਸਾਰੇ ਕੰਮ ਇੱਕ ਨੰਬਰ ਕਰਦੇ ਆ।
ਸਾਰੇ ਇੱਕ ਨੰਬਰ ਨੇ, ਆਪਣੇ ਕੰਮ ਦਾ ਤਸੱਲੀ ਇੱਕੋ ਜੀ, ਕੋਈ ਚੱਕਰ ਨਹੀਂ।
ਕੰਮ ਸਾਰਿਆਂ ਦਾ ਇੱਕ ਆ ਨਾ ਜੀ। ਕੋਈ ਉਹ ਨਹੀਂ, ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ।
ਨਾ, ਨਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਠੀਕ।
ਪਰਮਾਤਮਾ ਦੇਣ ਵਾਲਾ ਕੰਮ ਵਾਧੂ।
ਠੀਕ ਹੈ ਜੀ, ਠੀਕ ਹੈ। ਵਧੀਆ ਗੱਲ ਹੈ। ਫਿਰ ਹੁਣ ਜੀ, ਫਿਰ ਹੁਣ ਉੱਥੇ ਕੌਣ ਹੈ ਜੀ ਹੁਣ ਫਿਰ?
ਮੁੰਡਾ ਇੱਕ ਇੱਥੇ ਛੱਡਿਆ ਬਾਈ। ਬਸ ਹੁਣ ਦੁਕਾਨ ਤੇ।
ਤੁਹਾਡਾ ਮੁੰਡਾ ਜੀ?
ਨਹੀਂ, ਇੱਥੇ ਦੇ ਪਿੰਡ ਦੇ ਹੀ।
ਰੱਖਿਆ ਬਾਈ ਕੋਈ ਮਤਲਬ? ਅੱਛਾ, ਉੱਪਰ ਸੈਲਰੀ ਪਰ ਰੱਖਿਆ ਹੋਣਾ।
ਹਾਂ।
ਅੱਛਾ ਜੀ। ਉਹ ਫਿਰ ਕੀ ਕਰਦਾ, ਉਹ ਵੀ ਸਿੱਖਦਾ ਜੀ ਹਲੇ ਜੀ?
ਸਿੱਖਦਾ, ਕੰਮ ਕਰਨ ਲੱਗ ਗਿਆ, ਪੂਰਾ ਕੰਮ ਕਰਦਾ।
ਹਾਂਜੀ। ਮੁੰਡਾ ਫਿਰ ਤੁਹਾਡਾ ਜੀ, ਮੁੰਡੇ ਨੂੰ ਵੀ ਸਿਖਾ ਦਿਓ ਜੀ ਆਪਣੇ ਨੂੰ।
ਮੇਰਾ ਮੁੰਡਾ ਤਾਂ ਬਾਹਰ ਗਿਆ, ਦੁਬਈ ਗਿਆ।
ਅੱਛਾ, ਦੁਬਈ ਗਿਆ ਵਾ, ਠੀਕ ਹੈ, ਠੀਕ ਹੈ, ਠੀਕ।
ਏਸੀਆਂ ਦਾ ਕੰਮ ਹੈ।
ਏਸੀਆਂ ਦਾ? HVAC?
AC ਜਿਹੜੇ ਆਪਣੇ ਵਿੰਡੋ AC।
ਹਾਂਜੀ, ਉਹ ਨਾ ਪਤਾ ਕਿਆ, ਜਿਹੜੇ ਉੱਥੇ ਲੱਗਦੇ ਨਾ, ਉੱਥੇ ਲੱਗਦੇ HVAC, ਉੱਥੇ ਬੜੇ AC ਲੱਗਦੇ ਆ ਵੀ ਨਾ, ਸਾਰੇ ਘਰ ਵਿੱਚ ਨਾ ਉਹ ਵੈਂਟੀਲੇਸ਼ਨ ਹੁੰਦਾ ਜੀ, ਉਹਨੂੰ ਕਹਿੰਦੇ HVAC, ਜਿਹੜੇ ਮਾਲ ਵਿੱਚ ਲੱਗੇ ਹੋਏ ਹੁੰਦੇ ਜੀ, ਹੈ ਨਾ ਜੀ?
ਹਾਂ।
ਉੱਕਣਾ ਜੀ, ਵੀ ਬਾਥਰੂਮ 'ਚ ਵੀ ਜਾਓਗੇ, ਉੱਥੇ ਵੀ ਠੰਡਾ ਏ, ਠੰਡਾ ਨਾ ਜੀ, ਉਮਾ ਜਾਓਗੇ, ਕਿਚਨ 'ਚ ਜਾਓਗੇ, ਕਿਚਨ 'ਚ ਜਾਓਗੇ, ਉਹਦਾ ਵੀ ਉਹ। ਓ ਹਾਂ, ਓ ਆ ਜਾਓ, ਆ ਜਾਓ, ਕੈਮਰਾ, ਫੋਨ ਹੋ ਗਿਆ ਚਾਰਜ, ਆ ਜਾਓ। ਓ ਆ ਜਾਓ, ਫੋਨ ਚਾਰਜ ਹੋ ਗਿਆ। ਓ ਇੱਕ ਮਿੰਟ, ਮੈਂ ਪੁੱਛ ਕੇ ਆਇਆ। ਲੋ ਬਾਈ, ਪਹਿਲਾਂ ਠੰਡਾ ਆਇਆ ਸੀਗਾ, ਹੁਣ ਬਾਈ ਹੁਣੀ ਲੈ ਕੇ ਆ ਗਏ ਚਾਹ। ਉਹ ਕੋਈ ਚੀਜ਼ ਛੱਡੂਗੇ ਵੀ ਹੁਣ?
ਨਾ ਬਈ, ਕਸਰ ਕੋਈ ਨਹੀਂ ਛੱਡਣੀ ਸੇਵਾ ਮਾ।
ਹਾਂ ਬਾਈ, ਦੇਖ ਲਓ ਬਾਈ, ਇਹ ਤਾਂ ਕਹਿੰਦੇ ਵੀ ਜਿਕਣਾ ਸਾਨੂੰ ਤੁਸੀਂ ਰੱਬੇ ਟੱਕਰ ਗਏ। ਉਹ ਆ ਗਿਆ, ਆ ਗਿਆ, 1 ਮਿੰਟ ਦੇ ਦੇ, ਆ ਗਿਆ, ਆ ਗਿਆ, 1 ਮਿੰਟ ਮਾ। ਹਾਂਜੀ ਬਾਈ ਜੀ, ਕਿੱਥੋਂ ਆਏ ਤੁਸੀਂ?
ਤੁੰਮੇ ਤੋਂ ਜੀ।
ਤੁੰਮੇ ਤੋਂ ਜੀ। ਹਾਂ। ਆਹੀ ਪਿੰਡ ਹੈ ਜੀ ਆਪਣਾ?
ਆਹੀ ਹੈ।
ਇਹ ਜਿਨ੍ਹਾਂ ਦੀ ਲੱਗਦੀ ਜੀਰੀ, ਇਹ ਕੌਣ ਆ?
ਆਪਣਾ ਭਾਈ ਹੈ ਜੀ।
ਚਾਚੇ ਤਾਏ ਦਾ ਮੁੰਡਾ ਕਿ ਕਿਕਣਾ?
ਨਾ, ਪਿੰਡ ਚੋਂ ਹੀ ਹੈ।
ਪਿੰਡ ਚੋਂ ਹੀ, ਦੋਸਤ ਆ ਮਤਲਬ ਜੀ।
ਦੋਸਤ ਹੈ।
ਹਾਂ, ਦੋਸਤੀ ਨਿਭਾਣ ਆਇਆ ਏ। ਹਾਂ। ਲੇਟ ਕਾਹਤੇ ਹੋ ਗਿਆ ਫਿਰ ਦੋਸਤੀ ਨਿਭਾਣੇ ਮਾ?
ਮੈਂ ਗਿਆ ਵਾ ਸੀ ਕੰਮ ਕੋਈ।
ਹਾਂ, ਜਦ ਤੁਹਾਨੂੰ ਪਤਾ ਤਾਂ ਵੀ ਅੱਜ ਜੀਰੀ ਲੱਗਣੀ ਹੈ, ਕੰਮ ਪੋਸਟਪੋਨ ਕਰਦੇ।
ਦੱਸਿਆ ਹੀ ਬਾਅਦ ਚੋਂ ਹੁਣ।
ਵਿਚਾਰਾ ਕੱਲਾ ਰਹਿ ਗਿਆ ਯਾਰ ਵਿਚਾਰਾ ਇਹ।
ਨਾ, ਬੰਦੇ ਬਥੇਰੇ ਨੇ।
ਪੁੱਛ ਲੈ ਯਾਰ, ਇੱਕੇ ਬੰਦਾ ਤਾਂ ਬਸ ਜਿਹੜਾ ਉੱਥੇ ਟਰੈਕਟਰ ਵਾਲਾ ਤਾਂ ਬਾਈ, ਬਾਕੀ ਸਾਰੇ ਲੰਘ ਗਏ।
ਹੁਣ ਆ ਗਿਆ ਮੈਂ, ਬਸ ਉਰੀ ਆ ਹੁਣ।
ਬਸ ਠੀਕ ਹੈ ਬਾਈ। ਉਹ ਚਲੋ ਤੁਸੀਂ ਇੰਨੇ ਆ ਦੇ ਛੱਡਿਓ, ਠੀਕ ਆ, ਮੈਂ ਉਹਨਾਂ ਨੂੰ ਮਿਲ ਕੇ ਆਇਆ। ਐਂ ਕਹਿ ਦੀਂ, ਠੀਕ ਆ, ਵੀ ਉਹਨਾਂ ਨਾਲ ਲੱਗਿਆ ਵਾ ਇਹ। ਓਕੇ, ਮੇਰਾ ਬਾਈ ਬਣ ਕੇ ਐਂ ਨਾ ਕਹਿ ਦਿਓ। ਗੱਲਾਂ ਕਰੀ ਜਾਓ। ਲਓ ਬਾਈ।
ਸਲਾਹ ਵੀ ਗੈਲ ਹੀ ਕਰਵਾ ਦੇਂਗੇ।
ਮਿਲੋ ਜੀ ਭਾਈਆਂ ਨੂੰ। ਕਿਆ ਹਾਲ ਆ ਵੀਰ?
ਵਧੀਆ ਵੀਰ, ਤੂੰ ਸੁਣਾ।
ਹਾਂ ਜੀ, ਕਿਆ ਹਾਲ ਆ ਜੀ?
ਕਿੰਨਾ ਕੁ ਹੋਇਆ ਕੰਮ?
ਕਿਆ ਹਾਲ ਆ ਵੀਰ? ਕੰਮ ਤਾਂ ਵੈਸੇ ਕੁਝ ਵੀ ਨਹੀਂ ਹੋਇਆ, ਦੱਸਦਾ ਤੈਨੂੰ ਕੰਮ ਦਾ।
ਹੋ ਗਿਆ ਚਾਰਜ ਫੋਨ ਤੇਰਾ?
ਫੋਨ ਚਾਰਜ ਹੋ ਗਿਆ ਵੀਰ। ਸਮੋਸੇ ਨਹੀਂ ਲੈ ਕੇ ਆਇਆ ਤੂੰ?
ਉਹ ਬਾਈ ਇਹਨਾਂ ਨੇ ਕਿਹਾ, ਕਹਿੰਦੇ ਰੋਟੀ ਆ ਗਈ।
ਰੋਟੀ ਕਾਹਦੀ ਆ ਗਈ ਯਾਰ?
ਹੁਣ ਮੰਗਾ ਲਈਏ।
ਹੁਣ ਯਾਰ।
ਗੱਲ ਕਰਦਾ ਖਾਣੇ ਵੀਰੇ।
ਬਾਹੋਂ ਨਹੀਂ ਖਾਣੇ।
ਅਮਰ ਤੇ ਗਾਲਾਂ ਨਹੀਂ ਕਰਦਾ, ਬੰਦ ਕਰ ਲੈ।
ਕੋਈ ਨਹੀਂ, ਗਾਲਾਂ ਕੱਢ ਲਓ, ਫੇਰ ਕਿਆ ਹੋ ਗਿਆ, ਆਪਣਾ ਕਿਹੜੇ ਕਿਸੇ ਹੋਰ ਤੀਵੀਆਂ ਨੂੰ ਦੇਖਣਾ ਹੈ।
ਉਹ ਯਾਰ, ਆਪਾਂ ਕਿਹੜੇ ਨੀਚੇ ਕੱਢਣੀ।
ਇਹ ਤਾਂ ਮੁੰਡੇ ਖੁੰਡਿਆਂ ਨੂੰ ਦੇਖਣਾ। ਪਰ ਪ੍ਰੋਡਿਊਸਰ ਤੇ ਉੱਪਰ ਤਾਂ ਨਹੀਂ ਹੈਗਾ ਤੂੰ?
ਨੌਜਵਾਨ ਪੀੜ੍ਹੀ ਨੂੰ ਦੇਖਣਾ।
ਹੈਂ?
ਬਈ ਉਧਰ ਕਰ ਲੈ।
ਪ੍ਰੋਡਿਊਸਰ।
ਇਹ ਤਾਂ ਮੇਰੀ ਲੈ
ਬੜੇ ਭੈਣ ਕਿੱਕਣਾ ਡਰਨ ਲੱਗੇ ਫੋਨ ਤੇ ਸਾਲੇ।
ਭਾਈ, ਇਹ ਖੁੱਲੇ ਵੀ ਨਹੀਂ ਹੈਗੇ, ਸ਼ਰਮਾ ਨਾ।
ਓ ਬਈ, ਹਾਂ, ਤੇਰੇ ਵਰਗੇ।
ਸਾਲੇ ਸੱਪ ਆ ਕਿਤੇ ਇਹ, ਭੈਣ ਚੋਦ ਲੱਗਿਆ ਮੈਂ ਡਰਨ ਤੂੰ। ਬੈਠ ਉੱਥੇ ਫਿਰ ਕੁਰਸੀ 'ਤੇ, ਕੁਛ ਨਹੀਂ ਹੁੰਦਾ।
ਟੈਨਸ਼ਨ ਨਹੀਂ ਲੈ ਕਰਦੇ।
ਮੇਰੀ ਸੱਤ ਸ਼ੇਰਾ ਤੇਰੀਆਂ।
ਕਿਆ ਯਾਰ।
ਉਹ ਬਾਈ ਨੂੰ ਦੇ, ਬਾਈ ਤੂੰ Ballo Majra ਆ, ਤੂੰ ਮੈਂ ਬਹੁਤ ਫਰਕ ਹੈ ਯਾਰ।
ਚਾਚੂ ਆ ਗਈ।
ਤੁਸੀਂ ਕਿੱਥੇ ਬਾਈ? ਨਾ ਜਿਹੜਾ ਬਾਈ ਉਹ ਮੁੰਡਾ ਤੁਸੀਂ ਆਪਣੀ ਗੈਂਗ 'ਚ ਰੱਖਿਆ ਬਾਈ।
ਗੈਂਗ।
ਕਿੰਨੇ ਸਾਲ ਦੀ ਉਮਰ ਆ ਬਾਈ ਤੇਰੀ?
14।
14 ਸਾਲ ਦਾ। ਕਿਹੜੀ ਕਲਾਸ 'ਚ ਪੜ੍ਹਦਾ?
9th।
Which class? 9th?
Camera.
ਕਿਹੜਾ school? Which school?
Garden Valley.
Convent school? Convent ਹੈ ਜਾਂ CBSE ਹੈ ਜਾਂ ਪੰਜਾਬ ਬੋਰਡ ਹੈ? CBSE ਹੈ।
ਹੁਣੀ 5-4 ਸਾਲ ਹੋਏ ਖੁੱਲੇ।
ਇਹਨਾਂ ਦਾ ਆਪਣਾ ਹੀ ਆ।
ਗਾਰਡਨ ਵੈਲੀ ਸਕੂਲ ਯਾਰ, ਮਾੜਾ।
ਇੰਟਰਨੈਸ਼ਨਲ, ਇੰਟਰਨੈਸ਼ਨਲ ਉਹ।
ਹਾਂ, ਹਾਂ, ਹਾਂ ਵੀਰੇ।
ਇੰਟਰਨੈਸ਼ਨਲ ਆ।
ਬ੍ਰਾਂਚਾਂ ਹੋ ਗਈਆਂ ਯਾਰ, ਪਹਿਲਾਂ ਤਾਂ ਬਹੁਤ ਘੱਟ ਤਾ।
ਹਾਂ।
ਹੁਣੀ ਖੁੱਲਿਆ, ਚੜ੍ਹਾਈ ਹੈ ਪੂਰੀ ਸਕੂਲ ਦੀ। ਸਮਝੋ ਉੱਥੇ ਵਾਕਾ ਹੋ ਗਿਆ ਤਾ ਇੱਕ।
ਕਿਆ ਹੋ ਗਿਆ ਤਾ?
ਜਵਾਕ ਆਪਸ ਵਿੱਚ ਲੜ ਪਏ।
ਲੜ ਪਏ ਨਹੀਂ, ਪੜ ਪੜੇ।
ਲੜ ਪਏ ਆਪਸ ਵਿੱਚ।
ਚੱਲ ਕੋਈ ਨਹੀਂ।
ਅੱਛਾ, ਮੁੰਡਾ ਪੂਰੀ ਖੇਤੀ ਕਰਾ ਯਾਰ, 14 ਸਾਲ ਦਾ ਮੁੰਡਾ।
ਉਹ ਨਾ, ਇੱਕ ਮਿੰਟ ਦੀ ਗੱਲ ਤਾਂ ਸੁਣ।
ਆਪਸ ਵਿੱਚ ਲੜ ਪਏ।
ਲੜ ਪਏ।
ਤਾਂ ਮੈਡਮ ਨੇ ਉਹਨੂੰ ਵਾਰਨਿੰਗ ਦੇ ਦਿੱਤੀ ਵੀ ਜੇ ਤੂੰ ਦੁਬਾਰੇ ਇਹੋ ਜਿਹਾ ਕੁਛ ਹੋਇਆ ਵੀ ਤਾਂ ਸਕੂਲ ਤੇ ਕੱਢ ਦੂੰਗੇ।
ਕਹਤੇ ਆ।
ਦੁਬਾਰੇ ਫੇਰ ਮੁੰਡੇ ਨੇ ਛੇੜ ਤੋਂ ਲੜ ਪਿਆ, ਭੱਜ ਗਿਆ।
ਫੇਰ ਭੱਜ ਗਿਆ।
ਤਾਂ ਫਿਰ ਮੈਡਮ ਨੇ ਉਹਨੂੰ ਕਹਿ ਦਿਆ ਵੀ ਤੂੰ ਜੱਟਾਂ ਦਾ ਛੋਰਾ ਹੋ ਕੇ ਬੇਸ਼ਰਮ ਜਿਹਾ ਕਰਿਆ ਵੀ ਤੂੰ ਇਹ ਹਰਕਤਾਂ ਕਰਦਾ।
ਸ਼ਰਮ ਨਹੀਂ ਕਰਿਆ,
ਘਰ ਕਿਆ ਨਾਮ ਰੋਲ ਰਿਹਾ।
ਫੇਰ ਕਿਆ ਘਰ ਦੇ ਨਾਮ ਰੋਲ ਰਿਹਾ?
ਉਹ ਵੀ ਮਤਲਬ ਥੋੜਾ ਸੀਰੀਅਸ ਲੈ ਘਰਾਂ ਜਾ ਕੇ।
ਕਹਿੰਦਾ ਹੀ ਯਾਰ ਜਾਮਣ।
ਹੈਂ?
ਆਲ ਆਊਟ ਪੀ ਲਈ ਘਰਾਂ ਜਾ ਕੇ।
ਆਲ ਆਊਟ ਨਹੀਂ ਹੁੰਦੀ।
ਮੱਛਰ ਮਾਰਨੇ ਵਾਲੀ। ਮਾਰਦੇ ਮੱਛਰ ਸਵਾਰ ਸਵਾਰ ਕੇ ਫਿਰ।
ਪੂਰੀ। ਕਿਆ ਗਾ, ਫਿਰ ਉਹਨੂੰ ਭਾਈ ਹਸਪਤਾਲ ਮਾ ਲੈ ਗਏ।
ਹਾਂ।
ਸਕੂਲ ਵਾਲਾ ਐਕਸ਼ਨ ਲੈ ਲਿਆ।
ਇੰਨੇ ਨੂੰ ਤਾਂ ਮੱਛਰ ਮਰ ਗਏ ਭੈਣ ਚੋਦ ਇਹਨਾਂ ਨੂੰ।
ਐਕਸ਼ਨ ਲੈ ਲਿਆ, ਸਕੂਲ ਵਾਲਾ ਬੰਦ ਹੋ ਗਿਆ ਤਾਂ ਬਚ ਗਿਆ ਉਹ ਤਾਂ, ਫਿਰ ਉਹਨੇ ਸਮਝਾਇਆ।
ਡੈਥ ਹੋਈ ਜੀ, ਡੈਥ?
ਨਾ, ਬਚ ਗਿਆ, ਬਚ ਗਿਆ।
ਅੱਛਾ, ਬਚ ਗਿਆ। ਮੰਨ ਲਿਆ ਕਿ ਡੈਥ ਹੋ ਗਈ।
ਸਮਾਨ ਲੈਣ ਜਾਣਾ ਵੀਰੇ ਮੋਟਰ
ਖੇੜੇ ਚੱਲਿਆ ਕੁਮਾਰ ਪਾ ਦੇ
ਯਾਰ, ਮੋਟਰ ਦਾ ਸਟਾਰਟਰ ਹੋ ਗਿਆ ਬਾਈ ਦਾ।
ਮੇਰੀ ਗੱਲ ਕਰਾ ਦੇ।
ਤਾਂ ਫਿਰ
ਲੋ ਬਾਈ, ਦੇਖ ਲੋ, ਜਿਹੜੇ ਲੋਕ ਜਾਮਣਾਂ ਸਾਡੇ ਉਧਰ ਖਰੀਦ ਖਰੀਦ ਕੇ ਖਾਂਦੇ ਆ ਬਾਈ, 200 ਰੁਪਏ ਕਿਲੋ ਹੋਈ ਵੀ ਜਾਮਣ ਉਧਰ।
ਇੱਧਰ ਦੇਖੋ, ਫ੍ਰੀ ਦੀ ਮੌਜਾਂ ਵੀਰ ਕਿੱਥੇ ਲੱਭਣੀਆਂ।
ਹੈਂ? ਓਹੋ, ਦੋ ਤਾਂ ਉੱਪਰ ਚੜ੍ਹੀ ਬੈਠੇ ਆ।
ਹਾਂ ਵੀਰ।
ਛਲਾਰੂ, ਓ ਛਲਾਰੂ, ਲੈ ਦਿਖਾ ਕੋਈ ਜਾਮਣ ਦਾ ਟੇਸਟ ਕਿਹੋ ਜੀ ਆ। ਹਾਂ, ਹਾਂ। ਲੋ ਜੀ, ਵਾਹ ਜੀ ਵਾਹ। ਆ ਜਾਓ ਜੀ। ਜੇ ਕਿਸੇ ਨੇ ਜਾਮਣਾਂ ਲੈਣੀਆਂ ਏ।
ਓ ਬਾਈ ਆ, ਜੇ ਕਿਸੇ ਨੇ ਜਾਮਣਾਂ ਲੈਣੀਆਂ, ਰੇਟ ਵੈਸੇ ਚੱਲ ਰਿਹਾ 200, 100 ਕਰ ਦਈਏ ਆਪਾਂ ਰੇਟ? ਹੈਂ?
ਕਿਤੇ ਬਾਹਰ ਹੈ।
ਨਾ ਨਾ, ਮੈਂ ਨਹੀਂ ਲੈਣੇ, ਲੋਕਾਂ ਨੂੰ ਵੰਡੂਗੇ ਨਾ। ਲੋ ਬਾਈ ਜੀ, ਇੱਥੇ ਆਏ ਸੀਗੇ ਜੀ ਜੀਰੀ ਲਾਹਣ, ਜੀਰੀ ਦਾ ਕੰਮ ਆਲਮੋਸਟ ਨਿਬੜ ਗਿਆ ਜੀ। ਸ਼ਾਮ ਹੋ ਗਈ। ਕਿੰਨਾ ਟਾਈਮ ਹੋ ਗਿਆ ਵੀਰ? 6:30 ਹੋ ਗਏ, ਦੇਖ ਲਓ ਜੀ, ਸਵੇਰ ਦੇ ਆਏ ਹੋਏ ਆ। ਉਹ ਇਹ ਬੰਦੇ ਦੇਖੋ ਜੀ, ਆਪਾਂ ਨੂੰ ਅੱਜ ਮਿਲੇ ਆ ਬਾਈ। ਹਾਂ ਭਾਈ, ਕਿਆ ਹਾਲ ਆ?
ਵਧੀਆ, ਵਧੀਆ ਵੀਰੇ।
ਠੀਕ ਠਾਕ?
ਹਾਂ ਜੀ, ਹਾਂ, ਬਿਲਕੁਲ।
ਹਾਂਜੀ।
ਵਧੀਆ ਵੀਰ, ਵਧੀਆ।
ਇਹ ਬਾਈ, ਇਹ ਸਭ ਤੋਂ ਬੜਾ।
ਵਧੀਆ ਵੀਰ, ਵਧੀਆ।
ਠੀਕ ਆ ਬਾਈ, ਫਿਰ ਮਿਲੂਗੇ, ਠੀਕ ਆ ਵੀਰ। ਹੋਰ ਤੁਸੀਂ ਵੀਰ ਜ਼ਰੂਰ ਆਇਓ ਬੱਲੋ ਮਾਜਰੇ, ਹੈਂ। ਠੀਕ ਹੈ, ਠੀਕ ਆ ਵੀਰ, ਓਕੇ ਜੀ।
ਚਲਿਆ ਬਾਈ।
ਹਾਂ ਵੀਰੇ ਯਾਰ, ਉਹ ਮੜਿਆ ਉਧਰ, ਹੁਣ ਬਸ ਹੋ ਗਿਆ, ਕੰਮ ਨਿਬੜ ਗਿਆ।
ਨਿਬੜ ਗਿਆ।
ਹਾਂ, ਫਿਰ ਕੋਈ ਗੱਲ ਨਹੀਂ, ਫਿਰ ਆ ਜਾਊਗਾ, ਕੋਈ ਨਹੀਂ। ਠੀਕ ਆ ਵੀਰ, ਜ਼ਰੂਰ ਆਇਓ, ਠੀਕ ਹੈ ਨਾ? ਬੱਲੋ ਮਾਜਰੇ VR Punjab ਮਾਲ ਕੋਲ ਆ। ਠੀਕ ਹੈ ਜੀ। ਬਾਈ ਦੇਖ ਲਓ ਜੀ, ਇੰਨੇ ਬੰਦੇ ਹਸਮੁਖ ਸਵੇਰੇ ਮਿਲੇ ਸੀਗੇ ਮੈਨੂੰ, ਸਾਡੀ ਦੋਸਤੀ ਇੰਨੀ ਪੱਕੀ ਪੈ ਗਈ, 100 ਸਬਸਕ੍ਰਾਈਬਰ ਬਾਈਆਂ ਨੇ ਇਕੱਲਿਆਂ ਨੇ ਦੇ ਤੇ ਆ। ਮਾਣ ਆ ਮੈਨੂੰ ਮੇਰੇ ਭਾਈਆਂ ਤੇ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਲੋ ਬਾਈ ਜੀ, ਆਪਾਂ ਜਿੱਥੇ ਤੁਹਾਨੂੰ ਪਤਾ ਹੀ ਜੀਰੀ ਲਾਹਣ ਆਏ ਹੋਏ ਆ ਜੀ, ਇੱਕ ਬਾਈ ਸਾਡੇ ਕੋਲ ਹੋਰ ਆਇਆ ਜੀ। ਬਾਈ ਪਹਿਲੀ ਵਾਰ ਦੇਖਿਆ ਇਹ ਜਿਹਾ ਪਿੰਡ ਆ ਨਾ ਵੀ ਜਿਹੜਾ ਮਦਦ ਕਰਾਉਂਦਾ ਹੈ, ਠੀਕ ਆ ਨਾ ਜੀ, ਕਿਸੇ ਦੀ। ਸਾਡੇ ਤਾਂ ਬਾਈ ਉੱਧਰ, ਤੈਨੂੰ ਮੈਂ ਝੂਠ ਬੋਲਾਂ ਨਾ, ਕੋਈ ਘਰ ਤੇ ਬਾਹਰ ਨਹੀਂ ਨਿਕਲਦਾ ਜੀ, ਬਾਹਰ ਵਾਲਾ ਕੰਮ ਹੋਇਆ ਵਾ ਇਹ, ਠੀਕ ਹੈ ਬਈ। ਦੂਜੇ ਘਰ ਮਾ ਜੋ ਮਰਜ਼ੀ ਕੁਛ ਹੋਈ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਪਿੰਡ ਵਾਲੇ ਹੁੰਦੇ ਆ ਨਾ ਜੀ, ਵੀ ਦੇਖੀਏ ਨਾ ਜੀ ਕਿਆ ਹੋਇਆ ਕਿਆ ਨਹੀਂ, ਵੀ ਕਿੱਥੇ ਤੱਕ ਅਸੀਂ ਮਦਦ ਕਰ ਸਕਦੇ ਹਾਂ ਜੀ।
ਹੁਣ ਇਹ ਬੰਦਾ ਨਵਾਂ ਸ਼ੁਰੂ ਕਰਿਆ ਨਾ ਕੰਮ।
ਠੀਕ ਨਹੀਂ? ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਇਹਦਾ ਭਾਈ ਹੈ? ਮੈਂ ਕਿਹਾ ਤੂੰ ਇਹਦਾ ਭਾਈ ਹੈ? ਕਹਿੰਦਾ ਭਾਈ ਨਹੀਂ ਹੈਗਾ, ਦੋਸਤ ਆ ਕਹਿੰਦਾ। ਮੈਂ ਕਿਹਾ ਵਾਹ ਯਾਰ, ਮੈਂ ਕਿਹਾ ਤੂੰ ਇਹਦੇ ਕਰਕੇ ਆ ਗਿਆ, ਮੈਂ ਕਿਹਾ ਦੇਖ ਲੈ ਯਾਰ। ਇਹੀ ਆ ਜੀ ਫਿਰ ਦੋਸਤੀ ਦੇਖ ਯਾਰ।
ਠੀਕ ਹੈ।
ਗੋਲਡੀ ਕੀ ਜੀਰੀ।
ਬੰਦੇ ਵੀ ਸਾਊ ਬਾਈ।
ਗੋਲਡੀ ਦਾ ਐਤਕੀ ਪਹਿਲਾ ਉਹ ਹੈ।
ਪਹਿਲਾ ਸਾਲ ਹੈਗਾ ਇਹ।
ਗੋਲਡੀ ਦਾ ਜੀ।
ਜੀਰੀ ਲਾਣੇ ਦਾ ਪਹਿਲੀ ਵਾਰੀ ਲਾ ਰਿਹਾ।
ਪਹਿਲਾਂ ਕੌਣ ਲਾਉਂਦਾ ਸੀ ਜੀ?
ਸ਼ੁਰੂ ਕਰੀ ਮੁੰਡੇ।
ਪਹਿਲਾਂ ਠੇਕੇ ਵਾ ਦਿੰਦਾ ਤਾ।
ਅੱਛਾ, ਪਹਿਲਾਂ ਠੇਕੇ ਤੇ ਹੁੰਦੇ ਸੀ। ਸਾਊ ਆ ਨਾ ਜੀ ਵਿਚਾਰਾ।
ਬਹੁਤ, ਬਹੁਤ।
ਹੈ?
ਬੰਦਾ ਇਹ
ਇੰਨਾ ਨਹੀਂ, ਇੰਨਾ ਹੋਣਾ ਨਹੀਂ ਚਾਹੀਦਾ ਜੀ।
ਨਹੀਂ, ਨਹੀਂ, ਇਹ ਬੰਦਾ, ਇਹ ਰੱਬ ਇਹੋ ਜਿਹਿਆਂ ਕੀ ਸੁਣਦਾ ਬੰਦਾ।
ਪਤਾ ਕਿ ਬਾਈ, ਮੈਂ ਤੁਹਾਨੂੰ ਸੱਚੀ ਦੱਸਾਂ, ਮੈਨੂੰ ਨਾ ਕਈ ਵਾਰ ਨਾ ਮੈਂ ਬਾਈ ਨੂੰ ਮੈਂ ਦੇਖਿਆ, ਜਿਹੜਾ ਤਰਸ ਜਿਹਾ ਨਹੀਂ ਆ ਜਾਂਦਾ ਨਾ, ਉੱਥੇ ਉਹ ਲੱਗੇ ਹੋਏ ਬਾਈ, ਇਹਦੇ ਮਜ਼ਦੂਰ ਆ ਨਾ, ਹਨਾ, ਉਹਨਾਂ ਨੂੰ ਕੁਛ ਨਹੀਂ ਕਹਿ ਰਿਹਾ। ਹਾਂ, ਉਹਨਾਂ ਨੇ ਨਾ ਪਤਾ ਨਹੀਂ 2 ਘੰਟੇ ਵਿੱਚ ਨਾ ਚਾਰ ਖੱਬਲ ਜਿਹੇ ਪੱਟੇ ਆ ਜੀ, ਠੀਕ ਹੈ ਜੀ, ਹਨਾ। ਉਹਨਾਂ ਨੂੰ ਜਾ ਕੇ ਕਹਿੰਦਾ, "ਯਾਰ, ਤੁਸੀਂ ਹਲੇ ਇੰਨਾ ਕੁ ਕੰਮ ਕਰਿਆ, ਉਹ ਕਿੱਥੇ ਆ?" ਕਹਿੰਦਾ, "ਉਹ ਤਾਂ ਲੈਟਰਿੰਗ ਕਰਨ ਗਿਆ ਵਾ।" ਉਹ ਮੈਂ ਕਿਹਾ, "ਆਹ ਕਿਹੜੇ ਟਾਈਮ ਦੀ ਲੈਟਰਿੰਗ ਸਾਲੀ ਦੁਪਹਿਰ ਨੂੰ, ਹੈਂ, ਧੱਕੇ ਦੇ ਬਹਾਨੇ ਦੱਸ।" ਮੈਂ ਕਿਹਾ, "ਤੂੰ ਮਾੜਾ ਜਿਹਾ ਕੈੜਾ ਹੋ ਬਾਈ, ਇਹ ਤਾਂ ਕਰਨੀ ਹੈ ਖੇਤੀ, ਠੀਕ ਹੈ ਨਾ ਜੀ, ਐਕਣਾ ਨਹੀਂ ਰਹਿ ਹੋਣਾ ਬਾਈ, ਲੁੱਟ ਕੇ ਖਾ ਜੂਗੇ।"
ਠੀਕ ਹੈ ਨਾ? ਹਾਂ, ਜ਼ਮੀਨ ਪਿੱਛੇ ਤਾਂ ਲੋਕ ਭੈਣ ਕੁਰਬਾਨੀਆਂ ਕਰ ਦਿੰਦੇ ਆ, ਕਿ ਨਹੀਂ ਜੀ?
ਉੱਧਰ ਬੰਦੇ ਹੈਰਾਨ।
ਆਹ ਵੱਟ ਦਾ ਦੇਖ ਲਓ ਜੀ, ਕਿਆ ਹਾਲ ਕਰਿਆ ਹੋਇਆ ਜੀ।
ਚੌਥਾ ਹੈ ਜੀ।
ਹੈ ਜੀ? ਆਹ ਵੱਟ ਦਾ ਦੇਖ ਲਓ ਕਿਆ ਹਾਲ ਕਰਿਆ ਹੋਇਆ।
ਨਹੀਂ ਕਰਿਆ ਗੋਲਡੀ ਨੇ ਟਰੈਕਟਰ।
ਕਹਿੰਦਾ ਵੀ ਜ਼ੋਰ ਦੇਖ ਕੇ ਕਰੂੰਗਾ ਟਰੈਕਟਰ ਦਾ, ਇਹ ਤਾਂ ਰੱਖੀ ਵੀ ਆਏ।
ਨਾ ਨਾ, ਇਹ ਤਾਂ ਹੀ ਰੱਖੀ ਵੀ ਦੋ ਟੱਕ ਕਿਸੇ ਨੇ ਇੱਧਰ ਤੇ ਮਾਰ ਲਏ, ਇੱਧਰ ਕਰ ਲਈ ਆਪਣੀ, ਕਿ ਨਹੀਂ, ਦੋ ਟੱਕ ਉੱਧਰ ਮਾਰ ਲਏ, ਉੱਧਰ ਕਰ ਲਈ ਆਪਣੀ, ਕਿ ਨਹੀਂ? ਹੈ ਜੀ, ਜਿਹਦਾ ਐਡੀ ਵੱਡੀ ਜ਼ਮੀਨ ਮੈਂ ਢਿੱਡ ਨਹੀਂ ਭਰਿਆ ਤੇ ਮੈਂ ਭਰ ਜੂੰਗਾ।
ਨਾ, ਗੋਹਰ ਤਾਂ ਇਹ ਨਹੀਂ ਹੋਇਆ ਗੋਲਡੀ, ਹੈ
ਨਾ? ਜ਼ਿਆਦਾ ਨਹੀਂ।
ਚੱਲ।
ਯਾਰ, ਇਹ ਉੱਚੀ ਕਰ ਲਓ ਨਾ ਗੋਲਡੀ।
ਪੈਪ ਕੋਲ ਹੈ ਜੀ।
ਪੈਪ ਕੋਲ ਜ਼ਿਆਦਾ ਹੋਣੀ ਚਾਹੀਦੀ ਹੈ ਜੀ। ਹੋਰ ਜੀ, ਸਭ ਕੁਝ ਠੀਕ ਠਾਕ ਜੀ?
ਐਨ ਵਧੀਆ ਬਾਈ।
ਹਾਂ, ਚੱਕਿਆ ਨਹੀਂ ਫੋਨ ਉਹਨੇ ਵੀ।
ਤੁਹਾਡਾ ਹੋ ਗਿਆ ਕੰਮ ਜੀਰੀ ਦਾ, ਨਿਬੜ ਗਿਆ?
ਹਾਂ, ਸਾਡਾ ਨਿਬੜਿਆ ਭਰਾ।
ਠੀਕ।
ਹਾਂ, ਚੱਲ ਦੇਖਦੇ ਆ।
ਇਹਦੀ ਪਛੇਤੀ ਹੋ ਗਈ ਇਹਦੀ।
ਨਾ, ਪਛੇਤੀ ਕਿੱਥੇ ਹੈ?
ਹਾਂਜੀ।
ਹਾਂ, ਠੀਕ ਹੈ ਟਾਈਮ ਯਾਰ।
ਬਸ ਮਸ਼ੀਨ ਜੀ ਦੇਖਣ ਆਏ।
ਤਾਂ ਤੁਸੀਂ ਦਿਓ ਜੀ ਇਹਦਾ ਸਾਥ ਜੀ ਮੁੰਡੇ ਦਾ ਜੀ।
ਪੂਰਾ ਸਾਥ ਦਿਆ ਵਾ, ਇਹ ਬੰਦਾ ਛੱਡਿਆ ਵਾ ਇਹ।
ਹਾਂਜੀ।
ਲਾਉਣੇ ਨੂੰ। ਇਹ ਬੰਦਾ ਫ੍ਰੀ ਕਰਿਆ ਵਾ।
ਅੱਛਾ, ਕਿਹੜੀ ਕਲਾਸ ਚ ਪੜ੍ਹਦਾ?
12ਵੀਂ ਚ।
ਪਲੱਸ 2?
ਪਲੱਸ 2।
CBSE board ਆ?
ਹਾਂ।
ਕਿਹੜੀ ਸਟਰੀਮ ਲਈ ਵੀ ਆ?
ਕਮਰਸ।
ਕਮਰਸ ਲਈ। ਮੈਥ ਲਿਆ ਵਿੱਚ ਉਹਦੇ ਵਿੱਚ?
ਨਾ, ਮੈਥ ਨਹੀਂ ਹੈ।
ਕੀ ਲਿੱਤਾ ਮੈਥ ਦੀ ਜਗ੍ਹਾ?
ਮੈਥ ਦੀ ਜਗ੍ਹਾ ਆਪਣੇ ਕੋਲ ਉਹ ਹੈ, ਮਿਊਜ਼ਿਕ ਹੈ, ਇੱਕ ਪੰਜਾਬੀ ਹੈ।
ਅੱਛਾ, ਪੰਜਾਬੀ ਲਈ ਹੈ ਇੱਕ। ਇੱਕ ਇੰਗਲਿਸ਼ ਹੋ ਗਈ, ਇੱਕ ਉਹ ਹੋ ਗਈ।
ਅਕਾਊਂਟਸ।
ਅਕਾਊਂਟਸ ਹੋ ਗਿਆ, ਇਕਨੋਮਿਕਸ। ਇਕਨੋਮਿਕਸ ਹੋ ਗਈ, ਹੈ ਨਾ, ਇੱਕ ਫਿਜ਼ੀਕਲ ਐਜੂਕੇਸ਼ਨ ਹੋ ਗਈ।
ਕਹਾਂ ਪੇ ਹੋ ਜਨਾਬ?
ਇਹ ਬਿਜ਼ਨਸ ਹੁੰਦੀ।
ਅੱਛਾ, ਬਿਜ਼ਨਸ ਵਾਲੀ। ਚੱਲ ਠੀਕ ਹੈ, ਵਧੀਆ, ਵਧੀਆ, ਉਹ ਵੀ ਠੀਕ ਹੈ। ਚੱਕ ਦੇ ਕੰਮ ਨੂੰ ਬਸ।
ਇਹ ਮੋਟਰ ਯਾਰ ਦੇਖਣੀ ਆਪਣੀ, ਮੋਟਰ ਨਹੀਂ ਚੱਲ ਰਹੀ ਵੀ ਘਰ ਵਾਲੀ।
ਨੌਕਰੀ ਕਰਨੀ ਹੈ ਕਿ ਖੇਤੀ ਕਰਨੀ ਹੈ?
ਨੌਕਰੀ ਕਰਨੀ।
ਠੀਕ ਹੈ, ਜੌਬ ਕਰਨੀ। ਫਿਰ ਪਾਣੀ ਪੂਣੀ ਭਰਨਾ ਹੈ, ਆ ਜੀ ਯਾਦ।
ਕੋਈ ਨਹੀਂ, ਸਾਡੇ ਉੱਧਰ ਆਈਂ ਬਾਈ, ਜੋਬਾਂ ਹੀ ਜੋਬਾਂ ਉੱਧਰ, ਤੈਨੂੰ ਮੈਂ ਆਪਣੇ ਘਰ ਰੱਖੂੰਗਾ। ਹੋਰ ਬੋਲ। ਸਾਡਾ ਉੱਪਰ ਵਾਲਾ ਫਲੋਰ ਖਾਲੀ, ਸਾਡਾ ਘਰ ਮਤਲਬ ਚਾਰ ਕੁ ਜੀ ਆ ਜੀ ਸਾਡੇ ਘਰ ਵਿੱਚ, ਹੈ ਨਾ ਜੀ। ਤਾਂ ਫਿਰ ਅਸੀਂ ਥੱਲੇ ਹੋ ਰਹਿੰਦੇ ਹਾਂ ਜੀ, ਮਤਲਬ, ਹੈ ਨਾ ਜੀ। ਉੱਪਰ ਬਣਾਇਆ ਵਾ ਮਤਲਬ ਪੂਰਾ ਪੋਰਸ਼ਨ ਹੈ ਨਾ, ਜਿਕਣਾ ਪਹਿਲਾਂ ਬਣਾ ਦੇ ਕਰਦੇ ਤੇ ਵੀ ਜੇ ਕੋਈ ਅਲੱਗ ਹੋ ਗਿਆ, ਪਹਿਲਾਂ ਹੁਣ ਜੇ ਕਰਦੇ ਤੇ ਜੀ, ਤੀਵੀਆਂ ਲਾਜੇ ਕਰਦੀ ਤੇ ਕਹਿਣ ਵੀ ਮੈਂ ਤਾਂ ਤਾਂ ਆਊਂਗੀ ਜੇ ਤੂੰ ਅਲੱਗ ਹੋਊਂਗਾ, ਇਹ ਹੋਊਂਗਾ, ਬੰਦੇ ਉਹਦੇ ਪਿੱਛੇ ਲੱਗ ਜਾਂਦੇ ਤੇ ਅਲੱਗ ਹੋ ਜਾਂਦੇ ਤੇ ਆਪਣੀ ਮਾਂ ਨੂੰ ਛੱਡ ਕੇ, ਹੈ ਨਾ ਜੀ। ਤਾਂ ਕਰਕੇ ਉਹਨਾਂ ਨੇ ਉੱਪਰ ਬਣਾਇਆ ਵਾ ਤਾ ਜੀ, ਠੀਕ ਹੈ। ਪਰ ਅਸੀਂ ਤਾਂ ਇਹੋ ਜਿਹੇ ਹੈ ਨਹੀਂ ਨਾ ਜੀ, ਅਸੀਂ ਕਾਹਨੂੰ ਤੇ ਉਹ ਕਰਨਾ। ਤਾਂ ਮੈਂ ਇਹਨੂੰ ਕਹਿ ਰਿਹਾ, ਮੈਂ ਕਿਹਾ ਜੇ ਤੂੰ ਜੌਬ ਕਰਨਾ ਹੋਊਗਾ ਤੂੰ ਉੱਧਰ ਆ ਜੀਂ, ਨਾ ਤੈਨੂੰ ਜੌਬ ਲਵਾਊਂਗਾ, ਨਾ ਤੂੰ ਫ੍ਰੀ 'ਚ ਰਹੀਂ, ਨਾ ਫ੍ਰੀ 'ਚ ਰੋਟੀ ਪਾਣੀ।
ਲੈ ਪੱਕਾ।
ਹੋਰ ਦੱਸੋ ਜੀ।
ਆ ਵਲੌਗ ਪੈ ਗਿਆ ਹੁਣ, ਦਿਖਾਣਾ ਤੁਹਾਨੂੰ।
ਇਹ ਵਲੌਗ ਪੈਣਾ ਦੋ ਪੱਕਾ ਫਿਰ, 2 ਸਾਲਾਂ ਬਾਅਦ ਕਹੇ ਬਸ 1 ਸਾਲ ਦੀ ਤਈ ਆ, 1 ਸਾਲ ਮੈਂ ਨਿਬੇੜ ਕੇ ਆ ਜਾ।
2 ਸਾਲਾਂ ਬਾਅਦ।
ਜਿਹੜੀ ਜੌਬ ਕਹੂੰਗਾ ਤੈਨੂੰ ਉਹ ਦਵਾਂਗਾ, ਬਹਿ ਕੇ ਵਾਲੀ ਦਵਾਣੀ, ਬਹਿ ਕੇ ਵਾਲੀ ਲੈ ਲਈਂ, ਘੁੰਮਣ ਵਾਲੀ ਲੈਣੀ ਆ, ਹਾਂ, ਫੀਲਡ ਵਾਲੀ ਲੈਣੀ ਆ, ਫੀਲਡ ਵਾਲੀ ਲੈ ਲਈਂ। ਵੈਸੇ ਇਹਦੇ ਵਿੱਚ ਬੈਂਕ, ਉਹਦੇ ਵੀ ਮਿਲ ਜਾਂਦੀ, ਬੈਂਕ ਬੂੰਕ 'ਚ ਮਿਲ ਜਾਂਦੀ ਆਰਾਮ ਨਾਲ। ਸਾਡੇ ਪਿੰਡ ਹੈਗੇ ਆ ਜੀ, ਐਕਸਿਸ ਬੈਂਕ ਹੈਗਾ ਸਾਡੇ ਪਿੰਡ, ਉੱਥੇ ਲਵਾ ਦੂੰਗਾ ਜੀ। ਹੋਰ ਦੱਸੋ। ਹਾਂ ਬਾਈ, ਉੱਥੇ ਸਿਫਾਰਸ਼ ਪੂਰੀ ਹੈ ਸਾਡੀ।
ਕਿਉਂਕਿ ਜਦ ਜ਼ਮੀਨਾਂ ਜਮੂਨਾਂ ਵਿਕੀਆਂ ਦੀਆਂ ਜੀ ਸਾਡੀਆਂ ਉੱਧਰ, ਤਾਂ ਸਾਰਾ ਪੈਸਾ ਆਲਮੋਸਟ ਅਸੀਂ ਉਹਦੇ ਵਿੱਚ ਹੀ ਪਾਇਆ ਸੀਗਾ ਜੀ, ਐਕਸਿਸ ਬੈਂਕ 'ਚ। ਫਿਰ ਤੁਹਾਨੂੰ ਪਤਾ ਹੀ ਹੈ ਜੀ, ਬੈਂਕ ਵਾਲੇ ਉਹਨਾਂ ਪਿੱਛੋਂ ਲੱਗਦੇ ਆ ਜਿਨ੍ਹਾਂ ਕੋਲ ਪੈਸੇ ਹੁੰਦੇ ਆ, ਬੈਂਕ ਵਾਲੇ। ਹੋਰ ਅੱਗੇ ਵੀ ਜੀ ਲਈ ਹੈ ਜੀ, ਫਿਰ ਬਾਅਦ ਮੈਂ ਅਮਲੋਹ ਲਈ ਸੀਗੀ ਜੀ, ਅਮਲੋਹ, ਕੋਲਗੜ੍ਹ, ਗੋਬਿੰਦਗੜ੍ਹ।
ਆ ਇੱਧਰ।
ਬਾਬਾ, ਸਤਿ ਸ਼੍ਰੀ ਅਕਾਲ ਜੀ। ਆਇਓ, ਇੱਕ ਮਿੰਟ ਰੁਕੋ ਜੀ।
ਖੜ ਜਾ 2 ਮਿੰਟ, ਕਾਹਲੀ ਆ ਕੋਈ।
ਆ ਰਹੇ ਥੋੜੀ ਦੇਰ ਤੱਕ।
ਬਾਬੇ ਕੀ ਮਸ਼ੀਨ ਹੈ, ਮਾਲਕ ਹੈ।
ਰਹਿ ਗਈ ਇੱਧਰ ਆ ਜਗ੍ਹਾ ਕਰਦੀ ਤੁਹਾਡੀ ਪੂਰੀ ਮਸ਼ੀਨ।
4000 ਰੁਪਇਆ ਘੱਟ ਰੇਟ ਆ।
ਉੱਧਰ ਪੁੱਛ ਵੀਰੇ।
ਮਸ਼ੀਨ ਲੈ ਕੇ ਆਏ ਨੇ।
ਬਾਈ ਜੀ, ਇੱਧਰ ਪੁੱਛੋ।
ਉਹ ਬਾਕੀ ਤਾਂ ਮੇਰੀ ਲਾ ਕੇ ਹੀ ਹੋ ਰਹਾ।
ਜਿਹੜੀ ਆਏ ਇੱਧਰ।
ਆ ਲਾ ਦਾਂਗਾ।
ਆ ਲਾ ਦੀ ਮਸ਼ੀਨ, ਮਸ਼ੀਨ ਨਾਲ ਲਾ ਦੀ ਹੈ।
ਚਲਾ।
ਚਲਾ ਗਿਆ
ਬੈਠੇ ਨੇ ਮੈਂਬਰ।
ਓਏ ਡੈਡੀ ਨੂੰ ਪੁੱਛ।
ਵੀਰੇ, ਦੂਰ ਬਹੁਤ ਹੈ, ਜਦੋਂ ਤੁਸੀਂ ਮੰਨਦੇ ਆ ਨਾ, ਪੂਰੇ ਸਿਰਫ ਅੱਧੇ ਘੰਟੇ ਦਾ ਕੰਮ ਹੈ, ਅੱਧੇ ਘੰਟੇ ਦੇ ਅੰਦਰ ਲੱਗ ਜੂਗੀ ਜੀ। ਬਾਪੂ ਜੀ ਦੱਸੋ, ਅੱਧਾ ਘੰਟਾ ਸਿਰਫ। ਕੋਈ ਭਈਏ ਦੀ ਮਿੰਨਤ ਨਹੀਂ ਕਰਨੀ, ਕੋਈ ਭਈਏ ਨੂੰ ਚੌਲ ਨਹੀਂ।
ਆ ਬਲੌਗ ਨਾ ਪਾਈਂ ਓਏ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਪੰਜਾਬੀਆਂ ਨੂੰ ਕੰਮ ਨਾ ਦਿਓ, ਭਈਆਂ ਨੂੰ ਦਿਓ ਕੰਮ। ਬਾਬਾ, ਐਂ ਨਾ ਕਰ। ਬਾਬਾ, ਬਾਬਾ, ਐਂ ਨਾ ਕਰ, ਬਹੁਤ ਔਖੀ ਮਸ਼ੀਨ ਲਈ ਆ। ਹਾਂ, ਉਹਨਾਂ ਨੂੰ ਉਹ ਨਾ ਕਰ।
ਹੈਲੋ। ਆ ਗਏ, ਆ ਗਏ, ਆ ਗਏ। ਫੋਨ ਆ ਗਿਆ ਬਾਈ।
ਓ ਆਈ ਜਾਣ ਦੇ, ਕੀ ਗਾ ਯਾਰ, ਆਈ ਜਾਣ ਦੇ।
ਆਈ ਜਾਣ ਦੇ, ਫੋਨ ਤਾਂ ਆਈ ਜਾ।
ਮੁੰਡਾ ਥੋੜਾ ਤੱਤਾ ਕਰ ਯਾਰ, ਡੈਡੀ ਨੂੰ ਪੁੱਛ ਕੇ ਦੱਸੂਗਾ।
ਡੈਡੀ ਦੁਬਈ ਹੈਗਾ।
ਡੈਡੀ ਦੁਬਈ ਹੈ, ਉਹਨੇ ਊਂਠ ਪਾਏ ਵੇ ਉੱਥੇ।
ਮੈਂ ਕਿਹਾ ਮੈਂ ਕਿਹੜੇ ਲਾਹਣ ਲੱਗਿਆ, ਮੇਰੇ ਪਾਸ ਨਾ ਸਾਡੀ ਮਸ਼ੀਨ, ਨਾ ਮੇਰੇ ਪਾਸ ਇਹ ਜੀ, ਉਹ ਤਾਂ ਆਹ ਪਈ ਆ ਸਾਡੇ ਕੋਲ ਤਾਂ।
ਖਰਾਬ ਹੋਈ ਵੀ ਜਿਹੜੀ।
ਆਹ ਤਾਂ ਵਾਪਸ ਕਰ ਦੇਣੀ, ਵਾਪਸ ਕਰ ਦੇਣੀ।
ਕਿਲੋ ਦੇ ਹਿਸਾਬ ਨਾਲ ਦੇ ਦੇਣੀ ਆ। ਜੇ ਕਿਸੇ ਨੇ ਲੈਣੀ ਆ ਬਈ, ਦੇਖ ਲਿਓ, ਕਿਲੋ ਦੇ ਹਿਸਾਬ ਨਾਲ ਮਿਲਣੀ ਆ ਇਹ।
1000 ਰੁਪਏ ਕਿਲੋ।
ਹੈਂ? ਨਾ ਨਾ, 1000 ਤਾਂ ਜ਼ਿਆਦਾ ਹੋ ਗਿਆ।
100 ਰੁਪਏ ਦਾ ਨਾ।
100 ਲਾ ਲਾ ਯਾਰ। ਐਵੇਂ ਆਰਾਮ ਨਾਲ ਲਾ ਦੂੰਗੀ, ਜਿੰਨੀ ਪਈ ਆ ਨਾ। ਇੱਕ ਆਹ ਪਈ ਉੱਧਰ ਦੇਖ, ਲਾਇਆ ਵਾ ਢੇਰ ਪਿੱਛੇ।
ਇਹਦਾ ਨਾਲੇ ਚੌਰਸ ਹੈਗਾ ਖੇਤ।
ਹੋਰ ਨਹੀਂ ਕਰਨੀ ਹੈ?
ਜੇ ਚੌ ਪੂਰਾ ਕਰਨਾ।
ਕਰਨੀ, ਪੂਰੀ ਕਰਕੇ ਜਾਣੀ ਅੱਜ।
ਅੱਛਾ।
ਚਾਹੇ ਰਾਤ ਲੋ ਬਾਈ ਜੀ, ਰਾਤ ਦੇ ਵੱਜ ਚੁੱਕੇ 8।
ਲੈ ਬਈ।
ਹੈਂ? ਬਾਈ, 8 ਵੱਜ ਗਏ ਰਾਤ ਦੇ। ਕੰਮ ਹਲਕਾ ਖਾਂਦਾ ਪਿਆ ਏ। ਕਿੱਲਾ ਖੰਡ ਰਹਿ ਗਿਆ, ਕਿੱਲਾ ਖੰਡ। ਹੈਂ? ਬਾਈ, ਕਿੱਲਾ ਖੰਡ ਰਹਿ ਗਿਆ। ਦੇਖਦੇ ਆ ਜੀ, ਹੁਣ ਉਹਨੂੰ ਵੀ ਹੁਣ ਨਿਬੇੜੂਗੇ। ਆਏ ਓ ਰੱਬਾ, ਕੱਦੂ ਲੈ ਵੀ ਇਹ ਜੱਟ ਉਹਦੇ ਕੱਦੂ 'ਚ ਫਿਰਦੇ ਜੱਟ ਉਹਨੇ ਹੁਣ।
ਉਹ ਕਿੰਨਾ ਕੁ ਟਾਈਮ ਲੱਗ ਜੂਗਾ?
ਲੱਗ ਜੂਗਾ ਘੰਟਾ ਵੀ।
ਹੈਂ?
ਉੱਪਰ।
ਹੋ ਘੰਟਾ ਹੋਰ? ਬਾਬੇ, 8:30 ਹੋ ਗਏ ਯਾਰ।
ਬਸ ਰਾਤ ਹੋ ਜਾਣੀ ਤੁਹਾਨੂੰ ਉਰੀ।
ਹਾਂ ਬਾਈ, ਇੱਥੇ ਹੀ ਸੌਂ ਜਾਣਾ ਫਿਰ ਤਾਂ। ਮੈਂ ਕਿਹੜਾ ਜਾਊਂਗਾ ਯਾਰ, ਕਿ ਨਹੀਂ? ਟਰੈਕਟਰ ਪਾ ਕਿਹੜਾ ਜਾਊਂਗਾ ਇੰਨੀ ਦੂਰ ਯਾਰ। ਉਹ ਜਾ ਕੇ ਯਾਰ 1.5 ਘੰਟਾ ਲੱਗ ਗਿਆ ਸਵੇਰੇ ਆਂਦਿਆਂ ਨੂੰ। ਇਹ ਸ਼ਾਮਾਂ ਦਾ ਪਹੁੰਚੂਗੇ ਅਸੀਂ, ਮੈਂ ਕਹਿੰਦਾ 12, 1 ਵਜੇ ਘਰਾਂ। ਜੇ 2 ਘੰਟੇ ਲੱਗ ਗਏ ਹੋਰ। ਤੁਹਾਨੂੰ ਮਸ਼ੀਨ ਦਿਖਾਨਾ ਜੀ ਮੈਂ। ਰੋਕ ਰੋਕ, ਦੂਜਾ ਕੈਮਰਾ ਕਰ ਲਵਾਂ। ਕੱਦੂ ਸਾਲਾ ਇਹਦਾ। ਕਿਆ ਯਾਰ, ਉਹ ਤੇਰੀ।